ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਦਾਣਾ ਮੰਡੀ 'ਚ। ਤਾਂ 1 ਅਪ੍ਰੈਲ ਤੋਂ ਜਿਹੜੇ ਕਿਸਾਨਾਂ ਨੇ ਪੁੱਤਾਂ ਵਾਂਗੂ ਬੀਜੀ ਹੋਈ ਜਿਹੜੀ ਆਪਣੀ ਫਸਲ ਹੈ, ਕਣਕ ਦੀ ਖਰੀਦਦਾਰੀ ਹੈ ਜਿਹੜੀ 1 ਅਪ੍ਰੈਲ ਤੋਂ ਉਹ ਸ਼ੁਰੂ ਹੋਣ ਜਾ ਰਹੀ ਸੀ। ਪਰ 1 ਅਪ੍ਰੈਲ ਨੂੰ ਜਦੋਂ ਅਸੀਂ ਮੰਡੀ ਦੇ ਵਿੱਚ ਪਹੁੰਚੇ ਸੀ, ਸਥਿਤੀ ਦਾ ਜਾਇਜ਼ਾ ਲਿਆ ਸੀ, ਮੰਡੀ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਸੀ ਨਜ਼ਰ ਆ ਰਹੇ। ਸੋ ਅੱਜ 12 ਅਪ੍ਰੈਲ ਹੋ ਚੁੱਕੀ ਹੈ। ਕੱਲ ਵਿਸਾਖੀ ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾਏਗਾ। ਇਹ ਤਿਉਹਾਰ ਹੈ ਜਿਹੜਾ ਕਿਸਾਨਾਂ ਦੇ ਲਈ ਬੇਹੱਦ ਖਾਸ ਰਹਿਣ ਵਾਲਾ, ਕਿਉਂਕਿ ਇਸ ਦਿਨ ਕਣਕ ਦੀ ਵਾਢੀ ਹੁੰਦੀ ਹੈ ਔਰ ਕਿਸਾਨ ਨੇ ਜਿਹੜੇ ਖੁਸ਼ੀ ਦੇ ਵਿੱਚ ਝੂਮ ਉੱਠਦੇ ਨੇ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਦਾਣਾ ਮੰਡੀ 'ਚ, ਜਿੱਥੇ ਕਣਕ ਆਉਣੀ ਹੈ ਜਿਹੜੀ ਸ਼ੁਰੂ ਹੋ ਗਈ ਹੈ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਣਕ ਹੈ ਜਿਹੜੀ ਮੰਡੀਆਂ ਦੇ ਵਿੱਚ ਪਈ ਹੋਈ ਹੈ ਔਰ ਲਗਾਤਾਰ ਜਿਹੜੇ ਕਾਮੇ ਨੇ, ਮਜ਼ਦੂਰ ਨੇ, ਉਸ ਨੂੰ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਨੇ। ਤੇ ਇਸ ਦੇ ਨਾਲ ਇੱਕ ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰ ਦਿੰਦੇ ਹਾਂ ਕਿ ਸੁਰੱਖਿਆ ਦੇ ਕਿਤੇ ਪੁਖਤਾ ਇੰਤਜ਼ਾਮ ਨਜ਼ਰ ਨਹੀਂ ਆ ਰਹੇ। ਜੇਕਰ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬਾਈਟ ਦੇਣ ਤੋਂ ਵੀ ਇਨਕਾਰ ਕਰਦੇ ਨੇ। ਸੋ ਮੰਡੀ ਦੇ ਵਿੱਚ ਕੁਝ ਕਿਸਾਨ ਮੌਜੂਦ ਸੀ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਵੱਲੋਂ ਵੀ ਇਹ ਗੱਲ ਨੂੰ ਕਹਿ ਕੇ ਨਕਾਰ ਦਿੱਤਾ ਗਿਆ ਕਿ ਅਸੀਂ ਮੀਡੀਆ ਦੇ ਸਾਹਮਣੇ ਨਹੀਂ ਆ ਸਕਦੇ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਕਿ ਸ਼ੈੱਡ ਦੇ ਨੀਚੇ ਕਣਕ ਰੱਖੀ ਜਾਣੀ ਹੈ। ਬੇਸ਼ੱਕ ਲਿਫਟਿੰਗ ਦੀ ਪ੍ਰੋਬਲਮ ਆਸਾਨ ਹੋ ਸਕਦੀ ਹੈ, ਪਰ ਦੇਖੋ ਕਿ ਅਵਾਰਾ ਪਸ਼ੂ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਪਾਸੇ ਨੇ ਜਿਹੜੇ ਬਜ਼ੁਰਗ ਬੈਠੇ ਤਾਸ਼ ਖੇਡਦੇ ਨਜ਼ਰ ਆ ਰਹੇ ਨੇ। ਫਿਰ ਵੀ ਜੇ ਦੇਖਿਆ ਜਾਵੇ, ਮੰਡੀ ਦੇ ਵਿੱਚ ਫਸਲ ਤਾਂ ਆਉਣੀ ਸ਼ੁਰੂ ਹੋ ਗਈ ਹੈ, ਪਰ ਆਖਿਰਕਾਰ ਇਸ ਦੇ ਪ੍ਰਬੰਧ ਨੇ ਜਿਹੜੇ ਕਦੋਂ ਹੋਣਗੇ? ਤਾਂ ਤੁਸੀਂ ਗੰਦਗੀ ਹੈ ਜਿਹੜੀ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਗਜ਼, ਲਿਫਾਫੇ ਜਾਂ ਫਾਲਤੂ ਸਮਾਨ, ਜਿਹੜਾ ਕੂੜੇ ਵਰਗਾ ਸਮਾਨ ਹੈ, ਇਸੇ ਤਰੀਕੇ ਦੇ ਨਾਲ ਸ਼ੈੱਡ ਹੇਠਾਂ ਰੱਖਿਆ ਹੋਇਆ। ਤਾਂ ਪੁਖਤਾ ਪ੍ਰਬੰਧ ਇਹ ਹੋਣੇ ਚਾਹੀਦੇ ਸੀ ਕਿ ਇਸ ਮੌਕੇ ਤਾਂ ਸਾਫ਼ ਸਫਾਈ ਹੋਣੀ ਹੈ ਜਿਹੜੀ ਸ਼ੁਰੂ ਹੋ ਜਾਣੀ ਚਾਹੀਦੀ ਸੀ। ਤਾਂ ਅਵਾਰਾ ਪਸ਼ੂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਲ ਮੂਤਰ ਆਪਣਾ ਵਹਾਉਂਦੇ ਹੋਏ ਨਜ਼ਰ ਆਏ ਨੇ ਔਰ ਇੱਕ ਪਾਸੇ ਨੇ ਜਿਹੜੇ ਬੇਫਾਲਤੂ ਟਰੱਕ ਖੜੇ ਨੇ, ਜਗ੍ਹਾ ਨੂੰ ਖਾਲੀ ਨਹੀਂ ਬਿਲਕੁਲ ਵੀ ਕੀਤਾ ਗਿਆ। ਔਰ ਉੱਥੇ ਜੇ ਸਭ ਤੋਂ ਵੱਡੀ ਗੱਲ ਦਾ ਜ਼ਿਕਰ ਕੀਤੀ ਜਾਵੇ ਮੌਸਮ ਦਾ, ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਰਹਿ ਸਕਦੀ ਹੈ, ਬਾਰਿਸ਼ ਹੋ ਸਕਦੀ ਹੈ। ਪਰ ਜੇਕਰ ਬਾਰਿਸ਼ ਹੁੰਦੀ ਹੈ, ਇਸ ਬਾਰਿਸ਼ ਦੇ ਵਿੱਚ ਕਣਕ ਨੂੰ ਉਹ ਕਿੱਥੇ ਰੱਖਣਗੇ? ਬੇਸ਼ੱਕ ਕਿਸਾਨਾਂ ਲਈ ਇਹ ਚਿੰਤਾਜਨਕ ਸਵਾਲ ਖੜਾ ਹੁੰਦਾ ਹੈ, ਪਰ ਮੰਡੀ ਪ੍ਰਬੰਧਕਾਂ ਦੇ ਵੱਲੋਂ ਇਸ ਦਾ ਕੀ ਪ੍ਰਬੰਧ ਕੀਤਾ ਗਿਆ, ਇਸ ਦੇ ਬਾਰੇ ਜਾਣਕਾਰੀ ਦੇਣ ਨੂੰ ਕਿਸਾਨਾਂ ਨੂੰ ਬਿਲਕੁਲ ਵੀ ਤਿਆਰ ਨਹੀਂ ਨੇ। ਤਾਂ ਬਿਲਕੁਲ ਮੌਕੇ ਦੀ ਤੁਹਾਨੂੰ ਸਥਿਤੀ ਦਿਖਾ ਦਿੰਦੇ ਹਾਂ, ਮੌਕੇ ਦਾ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਅਵਾਰਾ ਪਸ਼ੂ ਨੇ ਜਿਹੜੇ ਲਗਾਤਾਰ ਇਸੇ ਤਰੀਕੇ ਦੇ ਨਾਲ ਮੰਡੀਆਂ ਦੇ ਵਿੱਚ ਫਸ ਰਹੇ ਨੇ। ਹਾਲਾਂਕਿ ਪਿਛਲੇ ਦਿਨੀ ਇਹਨਾਂ ਮੰਡੀਆਂ ਦਾ ਹਾਲ ਇਹ ਹੁੰਦਾ ਸੀ ਕਿ ਕਿਸਾਨ ਨੇ ਜਿਹੜੇ ਲਗਾਤਾਰ ਆ ਕੇ ਬੈਠ ਜਾਂਦੇ ਸੀ, ਆਪਣੀ ਕਣਕ ਦੀ ਸਾਫ਼ ਸਫਾਈ ਕਰਾਉਣੀ ਸ਼ੁਰੂ ਕਰ ਦਿੰਦੇ ਸੀ, ਲਿਫਟਿੰਗ ਕਰਾਉਣੀ ਸ਼ੁਰੂ ਕਰ ਦਿੰਦੇ ਸੀ। ਪਰ ਹੁਣ ਉਹੀ ਕਿਸਾਨ ਨੇ ਜਿਹੜੇ ਮੀਡੀਆ ਦੇ ਮੂਹਰੇ ਆਉਣ ਨੂੰ ਤਿਆਰ ਨਹੀਂ ਹੈਗੇ, ਆਪਣੀਆਂ ਮੰਗਾਂ ਰੱਖਣ ਨੂੰ ਤਿਆਰ ਨਹੀਂ ਹੈਗੇ ਔਰ ਕੱਲ ਨੂੰ ਜੇਕਰ ਕੁਝ ਵੀ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਹੈ ਜਿਹੜਾ ਕੌਣ ਹੋਏਗਾ? ਤਾਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਔਨ the spot ਅਸੀਂ ਪਹੁੰਚੇ ਹਾਂ ਕਿ ਇੱਕ ਪਾਸੇ ਤਾਂ ਜਿਹੜੀ ਕਣਕ ਦੀ ਸਾਫ਼ ਸਫਾਈ ਹੋ ਰਹੀ ਹੈ, ਕਣਕ ਦੀ ਲਿਫਟਿੰਗ ਹੋ ਰਹੀ ਹੈ, ਦੂਜੇ ਪਾਸੇ ਕਿਸਾਨ ਬੈਠੇ ਨੇ ਔਰ ਇੱਕ ਪਾਸੇ ਬਜ਼ੁਰਗਾਂ ਦਾ ਝੁੰਡ ਹੈ ਜਿਹੜਾ ਤਾਸ਼ ਖੇਡਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਵੇ, ਅਵਾਰਾ ਪਸ਼ੂ ਇੱਥੇ ਆਮ ਤੌਰ ਤੇ ਦੇਖੇ ਜਾਂਦੇ ਨੇ। ਤਾਂ ਕੀ ਕਣਕ ਮੰਡੀਆਂ ਦੇ ਵਿੱਚ ਹੁਣ ਸੁਰੱਖਿਅਤ ਹੈ? ਕੀ ਕਿਸਾਨਾਂ ਨੂੰ ਉਹਨਾਂ ਦਾ ਜਾਇਜ਼ ਰੇਟ ਮਿਲੇਗਾ? ਸੋ ਬਹੁਤ ਵੱਡੇ ਸਵਾਲ ਨੇ। ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜੇ ਕਿਸੇ ਨਾਲ ਗੱਲਬਾਤ ਹੋ ਸਕੇ ਤਾਂ ਮੀਡੀਆ ਦੇ ਜ਼ਰੀਏ ਉਹਨਾਂ ਨੂੰ ਜ਼ਰੂਰ ਕੈਮਰੇ ਤੇ ਲੈ ਕੇ ਆਵਾਂਗੇ।